ਹਾਡੇ ਰੰਗਰੇਟਿਆਂ ਨੂੰ ਟਾਰਗੇਟ ਕੀਤਾ ਇੱਕ ਸਾਥ ਦੇ ਨਾਲ ਤੇਰੀ ਕੀ ਦੇਣਾ ਪੰਥ ਨੂੰ ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ ਬਾਵਾ ਖੜੀਆਂ ਕਰਕੇ ਬਾਹਰ ਆ ਜਾਣਾ ਅੱਜ ਤੋਂ ਬਾਅਦ ਕਦੇ ਵੀ ਰੰਗਰੇਟਿਆਂ ਦੇ ਉੱਪਰ ਉਂਗਲ ਚੁੱਕਣ ਦੀ ਹਿੰਮਤ ਨਾ ਕਰੀ ਤੇ ਪਤਾ ਹੈ ਨਾ ਬਾਬਾ ਮੇਜਰ ਸਿੰਘ ਹੁਣਾਂ ਨੇ ਤੈਨੂੰ ਪਹਿਲਾਂ ਵੀ ਕਿਹਾ ਤੈਨੂੰ ਵੀ ਸਾਨੂੰ ਹੁਕਮ ਕਰੋ ਮੜਾ ਜਾ ਮੁਸ਼ਕਾ ਮੰ ਕੇ ਲੈ ਕੇ ਆਵਾਂਗੇ ਤੇ ਮੇਰੇ ਖਿਆਲ ਦੇ ਨਾਲ ਤੇਰਾ ਵੇਲਾ ਆ ਜਾਣਾ ਜਿਹੜੀ ਕੈਟਾਗਰੀ ਤੂੰ ਬਲਾਂਗ ਕਰਦਾ ਨਾ ਸੱਜਣਾ ਸਭ ਤੋਂ ਵੱਧ ਤੁਹਾਡੀ ਆਵਾੜੇ ਨੇ ਜਿਹੜਾ ਇਹ ਬੇੜਾਗਰ ਕੀਤਾ ਸਭ ਤੋਂ ਵੱਧ ਗਰੰਟਾ ਜਿਹੜੀਆਂ ਨਾ ਤੂੰ ਧਰ ਪਰਿਵਰਤਨ ਕਰਨ ਵਾਲਿਆਂ ਨੂੰ ਤੂੰ ਦਿੱਤੀਆਂ ਤੂੰ ਹੁੰ ਉੱਤੇ ਕਿੰਤੂ ਪਰੰਤੂ ਕਰਨ ਵਾਲਾ ਤੇਰੇ ਮੋਹ ਜੇ ਗੱਲਾਂ ਜੱਜ ਨਹੀਂ ਉਹੀ ਆ ਨਾ ਜਿਨ੍ਹਾਂ ਨੇ ਸਿੰਘ ਸਾਹਿਬ ਉਹਦੀ ਹਰਪੀਤ ਸਿੰਘ ਨੂੰ ਵੀ ਜਾਤੀ ਚੂਚਕ ਸ਼ਬਦ ਤੇ ਉਹਨਾਂ ਦੀ ਕੁੜੀਆਂ ਨੂੰ ਵੀ ਗਾਲਾਂ ਕੱਢੀਆਂ ਸੀ ਕਿ ਦਿੱਲੀ 에어ਪੋਰਟ ਤੇ ਸਿੰਘ ਸਾਹਿਬ ਗੈਨੀ ਰੁਕਬੀਰ ਸਿੰਘ ਜੀ ਦੇ ਨਾਲ ਜਿਹੜਾ ਉਹ ਦੁਰਵਿਵਹਾਰ ਹੋਇਆ ਉਹਦੇ ਨਾਲ ਨਾਲ ਇੱਕ ਪੋਸਟ ਮੈਂ ਦੇਖੀ ਹੈ ਕੋਈ ਵਿਰਸਾ ਸਿੰਘ ਬਲਟੋਵਾ ਨਾਂ ਦਾ ਬੰਦਾ ਹੈ ਮੈਂ ਸਮਝ ਲਾ ਕਿ ਇਸ ਬੰਦੇ ਨੂੰ ਇੰਨੀ ਅਕਲ ਨਹੀਂ ਆ ਉਹਦੀ ਪੋਸਟ ਦੇ ਵਿੱਚ ਤੁਸੀਂ ਜੇ ਗੌਰ ਨਾਲ ਪੜੋ ਨਾ ਤਾਂ ਤੁਹਾਨੂੰ ਖੁੰਦਕ ਤੋਂ ਇਲਾਵਾ ਫਿਕਰ ਦਾ ਘੱਟ ਹੀ ਨਜ਼ਰ ਆਏਗਾ ਪਹਿਲੇ ਕੱਲ ਉਹਨਾਂ ਸਭ ਤੋਂ ਪਹਿਲਾਂ ਉਸ ਇਨਸਾਨ ਨੇ ਇਹ ਗੱਲ ਕਹੀ ਹੈ ਕਿ ਛੱਡ ਦੋ ਵਿਦੇਸ਼ ਦੇ ਦੌਰੇ ਅਸੀਂ ਕੱਲ ਇਟਲੀ ਤੋਂ ਆਏ ਸੀ ਤੇ ਬਿਰਸਾ ਸਿੰਘ ਬਲਟੋਵਾ ਤੈਨੂੰ ਗੱਲ ਯਾਦ ਇੱਕ ਯਾਦ ਕਰਾ ਦਿਆਂ ਤੈਨੂੰ ਇਹ ਸਿੰਘ ਸਾਹਿਬ ਉਹਨਾਂ ਦੀ ਆਪਣੀ ਕਮਾਈ ਹੈ ਸੰਗਤਾਂ ਦਾ ਪਿਆਰ ਆ ਉਹਨਾਂ ਵਾਸਤੇ ਚਾਹੇ ਪੰਜਾਬ ਆ ਇਟਲੀ ਆ ਚਾਹੇ ਕੋ ਹੋਰ ਦੀ ਦੇਸ਼ ਦੀ ਧਰਤੀ ਆ ਸਭ ਇੱਕ ਬਰਾਬਰ ਹੀ ਆ ਜਿੱਥੇ-ਜਿੱਥੇ ਵੀ ਗੁਰਨਾਨਕ ਨੇ ਨਾਮ ਲੇਵਾ ਸੰਗਤਾਂ ਜਿੱਥੇ ਵੱਸਦੀਆਂ ਵਾਂ ਉਹ ਸਿੰਘ ਸਾਹਿਬ ਦੀ ਸ਼ਖਸੀਅਤ ਨੂੰ ਪਿਆਰ ਕਰਦੀਆਂ ਨੇ ਇਸ ਕਰਕੇ ਜੇ ਕੋ ਤੂੰ ਆਪਣੀ ਜ਼ਿੰਦਗੀ ਚ ਚੰਗਾ ਕੰਮ ਕੀਤਾ ਹੁੰਦਾ ਤਾਂ ਲੋਕ ਤੈਨੂੰ ਵੀ ਬਾਹਰ ਸੱਦੇ ਪਰ ਮਾਫ ਕਰੀ ਤੇਰ ਵਰਗੇ ਨੂੰ ਕੋਈ ਭਿੱਖੀ ਮੈਂ ਖਾਲੜੇ ਨਹੀਂ ਸੱਦ ਮਤਲਬ ਸੱਦ ਕੇ ਕੋਈ ਚ ਤੇਨੂੰ ਬਾਹਰ ਕਿੰਨੇ ਬੁਲਾਉਣਾ ਕੀ ਸਾਡੇ ਰੰਗਰੇਟਿਆਂ ਨੂੰ ਟਾਰਗੇਟ ਕੀਤਾ ਕਿਸ ਸਾਧ ਦੇ ਨਾਲ ਮੈਂ ਤੈਨੂੰ ਯਾਦ ਕਰਾ ਦੇ ਆ ਜਿੰਨੇ ਵੀ ਸਿੰਘ ਸਹਿਬਾਨ ਅਕਾਲ ਤਖਤ ਸਾਹਿਬ ਦੇ ਨੇ ਚਾਹੇ ਬਾਕੀ ਐ ਇਹਦਾ ਮੈਂ ਸਮਝਦਾ ਕਿ ਰਬੜਦੀਆਂ ਮੋਹਰਾਵਾਂ ਜੇ ਤੇ ਤੁਹਾਡੇ ਆਲਾ ਅਧਿਕਾਰੀਆਂ ਤੇਰੇ ਮਾਲਕ ਦੇ ਹੁਕਮਾਂ ਦੇ ਨਾਲ ਚੱਲਣ ਤਾਂ ਫਿਰ ਉਨੀ ਦੇਰ ਤੱਕ ਠੀਕ ਆ ਨਹੀਂ ਤੇ ਜਦੋਂ ਇਹ ਤੁਹਾਡੀ ਹੁਕਮ ਦੀ ਉਲੰਘਣਾ ਕਰਦੇ ਆ ਜਾਂ ਕੌਮ ਦੇ ਹੱਕ ਦੇ ਵਿੱਚ ਕੋਈ ਮਾੜੀ ਜਿਹੀ ਸਿਰ ਚੁੱਕਦੇ ਆ ਤਾਂ ਤੁਸੀਂ ਨਾਲ ਹੀ ਉਹਦਾ ਜਿਹੜਾ ਵਾ ਬਾਈਕਟ ਕਰ ਦਿੰਦੇ ਹੋ ਉਹਦੇ ਨਾਲ ਦੁਰਵਿਹਾਵਕਸ਼ੂ ਕਰ ਦਿੰਦੇ ਹੋ ਤੇਰੇ ਮੂੰਹ ਜੇ ਗੱਲਾਂ ਜੱਜਦੀਆਂ ਨਹੀਂ ਤੂੰ ਉਹੀ ਆਣਾ ਜਿਨ੍ਹਾਂ ਨੇ ਸਿੰਘ ਸਾਹਿਬ ਹੁਣਾਂ ਨੂੰ ਜਿਹੜਾ ਵਾਗਿਆ ਨਹੀਂ ਹਰਪ੍ਰੀਤ ਸਿੰਘ ਨੂੰ ਵੀ ਜਾਤੀ ਚੂਚਕ ਸ਼ਬਦ ਤੇ ਇਹਨਾਂ ਦੀ ਕੁੜੀਆਂ ਨੂੰ ਵੀ ਗਾਲਾਂ ਕੱਢੀਆਂ ਸੀ ਤੂੰ ਬਾਕੀਆਂ ਦੀ ਗੱਲ ਛੱਡ ਮੈਨੂੰ ਆਪ ਦੀ ਗੱਲ ਦੱਸ ਮੈਨੂੰ ਕਿ ਜੇ ਤੇਰੇ ਵਰਗੇ ਬੰਦੇ ਸਿੰਘ ਸਹਿਬਾਨ ਹੁਣਾਂ ਦੇ ਸ਼ਾਨ ਦੇ ਖਿਲਾਫ ਇਦਾਂ ਦੇ ਸ਼ਬਦ ਬੋਲਣਗੇ ਤੇ ਫਿਰ ਦੂਜਾ ਬੰਦਾ ਕਿਉਂ ਨਾ ਬੁੱਲੇਗਾ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਲਾਉਣ ਵਾਲੇ ਤੁਹਾਡੇ ਵਰਗੇ ਲੋਕ ਨੇ ਤੇਰੀ ਕੀ ਦੇਣਾ ਪੰਥ ਨੂੰ ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ ਬਾਵਾ ਖੜੀਆਂ ਕਰਕੇ ਬਾਹਰ ਆ ਜਾਣਾ ਇਹ ਦੇਣਾ ਹੈ ਉਹ ਕਮ ਸੇ ਕਮ ਉਹ ਇੱਕ ਕਹਾਵਤ ਹੈ ਕਿ ਮਰਦਾ ਬੋਲੇ ਤੇ ਖੱਪਣ ਪਾਰੇ ਉਹ ਕਮ ਸੇ ਕਮ ਚੋਪੀ ਰਹਿ ਕਿ ਕੁੱਤੇਖਾਨੀ ਕਰਾਉਣ ਦਾ ਠੇਕਾ ਲਿਆ ਕੀ ਦੇਣਾ ਤੂੰ ਹੁੰਦਾ ਕੌਣਾ ਰੰਗਰੇਟਿਆਂ ਦੇ ਉੱਤੇ ਕਿੰਤੂ ਪਰੰਤੂ ਕਰਨ ਵਾਲਾ ਤੇਰੀ ਕੀ ਦੇਣਾ ਰੰਗਰੇਟਿਆਂ ਨੂੰ ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ ਆਪਣੇ ਜੀਵਨ ਕਾਲ ਦੇ ਵਿੱਚ ਸਭ ਤੋਂ ਵੱਧ ਬੇੜਾ ਰੰਗਰੇਟਿਆਂ ਦਾ ਤੁਸੀਂ ਕੀਤਾ ਹੈ ਤੂੰ ਕਿੰਨਾ ਕੁ ਪ੍ਰਚਾਰ ਕੀਤਾ ਰੰਗਰੇਟਿਆਂ ਲਈ ਪਹਿਲਾਂ ਮੈਨੂੰ ਗੱਲ ਦਾ ਜਵਾਬ ਦੇ ਕੀ ਉਹਨਾਂ ਵਾਸਤੇ ਮਹਿਲ ਮਾੜੀਆਂ ਬਣਾਉਂਦੀਆਂ ਕੀ ਤੂੰ ਨਾ ਵਾਸਤੇ ਗੁਰਦਾਰੇ ਬਣਵਾਤੇ ਵੱਧ ਤੋਂ ਵੱਧ ਕਿੰਨੇ ਕੋਰਾਂ ਦੇ ਘਰ ਬਣਵਾ ਦਿੱਤੇ ਆ ਸਭ ਤੋਂ ਵੱਧ ਗਰੰਟਾ ਜਿਹੜੀਆਂ ਨਾ ਤੂੰ ਧਰਮ ਪਰਵਰਤਨ ਕਰਨ ਵਾਲਿਆਂ ਨੂੰ ਤੂੰ ਦਿੱਤੀਆਂ ਤੇ ਤੇਰੇ ਜਿਹੜਾ ਜਿਹੜੀ ਕੈਟਾਗਰੀ ਤੂੰ ਬਲਾਂਗ ਕਰਦਾ ਨਾ ਸੱਜਣਾ ਸਭ ਤੋਂ ਵੱਧ ਤੁਹਾਡੀ ਆਵਾੜੇ ਨੇ ਜਿਹੜਾ ਇਹ ਬੇੜਾਗਰ ਕੀਤਾ ਰੰਗਰੇਟਿਆਂ ਨੂੰ ਦੇਣ ਦੀ ਕੋਈ ਲੋੜ ਨਹੀਂ ਆ ਗੁਰੂ ਨੇ ਬਖਸ਼ਿਸ਼ ịchੀ ਆਵੇ ਬਖਸ਼ਾ ਦਾੜਾ ਵਾ ਠੀਕ ਤਾਂ ਨਹੀਂ ਚੜ੍ਹਦੀ ਕਲਾ ਚੰਗਰੇਟੇ ਰੰਗਰੇਟੇ ਆ ਇਹਨੇ ਕਹਿ ਗਏ ਨੇ ਆਪਣੀ ਕਮਾਉਂ ਜੋਗੇ ਆਪਣੀ ਕਮੋਦ ਤੇ ਆਪਣੀ ਖਾਂਦੇ ਆ ਇਸ ਕਰਕੇ ਆਪਦੀ ਜ਼ਬਾਨ ਨੂੰ ਲਗਾਮ ਦੇ ਤੂੰ ਬਹੁਤ ਜ਼ਿਆਦਾ ਪਹਿਲਾਂ ਵੀ ਨੁਕਸਾਨ ਕਰਤਾ ਵਾ ਸਭ ਤੋਂ ਵੱਧ ਤੂੰ ਬੇੜਾ ਕਰ ਕੀਤਾ ਸਿੰਘ ਕੌਮ ਦਾ ਕਦਰ ਖੁਸ਼ੀ ਤੂੰ ਕੀਤੀ ਹੈ ਸਿੰਘ ਸਹਿਬਾਨ ਉਹਨਾਂ ਦੀ ਇਹ ਗੱਲ ਮੇਰੀ ਯਾਦ ਰੱਖੀ ਤਾਂ ਇਹ ਗੱਲ ਇੱਕ ਗੱਲ ਮੇਰੀ ਯਾਦ ਰੱਖ ਲੈ ਉਹ ਗੁਰੂ ਜਿਸ ਤੂੰ ਬੰਦਾ ਖੜਦਾ ਨਾਲ ਕਿ ਮੈਂ ਝੂਠੀ ਜੀ ਅਰਦਾਸ ਕਰਾਂ ਤੇ ਸਾਹਮਣੇ ਬੰਦਾ ਮੇਰਾ ਖੜ ਕੇ ਮੇਰੀਆਂ ਜਿਹੜੀਆਂ ਉਹ ਵੀਡੀਓ ਬਣਾਵੇ ਕਿ ਮੇਰੀ ਅਰਦਾਸ ਕਬੂਲੀ ਗਈ ਤੂੰ ਤੇ ਬੰਦਾ ਖਿਲਾਰ ਲਿਆ ਪਰ ਜਿਹੜਾ ਤੇਰੀ ਧੌਣ ਦੇ ਉੱਤੇ ਉਸ ਅਕਾਲ ਪੁਰਖ ਨੇ ਕੈਮਰਾ ਲਾਇਆ ਨਾ ਉੱਚ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਜਿਹੜਾ ਵਾ ਉਹ ਰਿਕਾਰਡ ਹੋ ਰਿਹਾ ਇਹ ਗੱਲ ਯਾਦ ਰੱਖੀ ਮੰਜੀਆਂ ਪਾਓ ਨੇੜੇ ਹੀ ਐ ਉਸ ਅਨਰੰਕਾਰ ਨੇ ਤੇਰੇ ਕੋ ਗਿਣ-ਗਿਣ ਕੇ ਬਦਲੇ ਲੈਣੇ ਇਸ ਕਰਕੇ ਅੱਜ ਤੋਂ ਬਾਅਦ ਕਦੇ ਵੀ ਰੰਗਰੇਟਿਆਂ ਦੇ ਉੱਪਰ ਉਂਗਲ ਚੁੱਕਾਂ ਦੀ ਹਿੰਮਤ ਨਾ ਕਰੀ ਨਹੀਂ ਤੇ ਪਤਾ ਹੈ ਨਾ ਬਾਬਾ ਮੇਜਰ ਸਿੰਘ ਹੁਣਾਂ ਨੇ ਤੈਨੂੰ ਪਹਿਲਾਂ ਵੀ ਕਿਹਾ ਤੈਨੂੰ ਵੀ ਸਾਨੂੰ ਹੁਕਮ ਕਰੋ ਮੜਾ ਜਾ ਮੁਸ਼ਕਾ ਮੰਨ ਕੇ ਲੈ ਕੇ ਆਵਾਂਗੇ ਤੇ ਮੇਰੇ ਖਾਲਦ ਨਾਲ ਤੇਰਾ ਵੇਲਾ ਆ ਜਾਣਾ ਤੇਰੀ ਦੇਣ ਕੀ ਹੈ ਤੇਰੀ ਪੰਥ ਨੂੰ ਸਵਾਏ ਆਹ ਗਾੜੀ ਗਲੋਚ ਤੋਂ ਇਲਾਵਾ ਸਿਰਫ ਆਹੀ ਹੈ ਨਾ ਚਾਰ ਲਬਜ ਜਿਹੜੀ ਆਪਣੀ ਜ਼ਬਾਨ ਦੇ ਨਾਲ ਤੂੰ ਜਿਹੜਾ ਦੁਰਵਿਹਾਰ ਕਰਦਾ ਲੋਕਾਂ ਦੇ ਨਾਲ ਇਹ ਲੰਬੀ ਜ਼ਬਾਨ ਨੂੰ ਗੰਡ ਮਾਰ ਲੈ ਸੱਜਣਾ ਨਹੀਂ ਤੇ ਬਗਾਨੇ ਪੁੱਤਾਂ ਨੇ ਮਾਰ ਦੇਣੀ ਹੋ ਸਮ ਲੱਗੀ ਇਸ ਕਰਕੇ ਜੇ ਕਰ ਤੂੰ ਸਿੰਘ ਸਹਿਬਾਨ ਹੋਣਾਂ ਦੀ ਸ਼ਾਨ ਦੇ ਵਿੱਚ ਤੂੰ ਚਾਰ ਸ਼ਬਦ ਨਹੀਂ ਬੋਲ ਸਕਦਾ ਨਾ ਕੌਮ ਨੂੰ ਇੱਕ ਨਹੀਂ ਕਰ ਸਕਦਾ ਤੇ ਪੌਪ ਕੌਮ ਨੂੰ ਪਾੜਨ ਦਾ ਯਤਨ ਨਾ ਕਰ ਮੇਰਾ ਭਰਾ ਨਾ ਕਰ ਦਾੜੀ ਚਿੱਟੀ ਹੋ ਗਈ ਐ ਕਰਤੂਤਾਂ ਕਾਲੀਆਂ ਦੀਆਂ ਕਾਲੀਆਂ ਹੀ ਆ ਇਸ ਕਰਕੇ ਮੈਂ ਤਾਂ ਬਿਲਕੁਲ ਵੀ ਤੇਰੇ ਬਾਤ ਤੇ ਨਾ ਮਤਲਬ ਸ਼ਬਦ ਕਦੇ ਵੀ ਨਹੀਂ ਸਤਕਾਰਯੋਗ ਵਰਤ ਸਕਦਾ ਕਦੇ ਵੀ ਨਹੀਂ ਵਰਤ ਸਕਦਾ ਉਹ ਉਹ ਤੈਨੂੰ ਵੈਸੇ ਨਾ ਉਹਦੀਆਂ ਤਰੀਕੇ ਨਾਲ ਤੈਨੂੰ ਉਹ ਕਰਦਾ ਵਾ ਉਹ ਕੀ ਆ ਉਹ ਦਮ ਦਮ ਟਕਸਾਲ ਵਾਲੇ ਜਿਹੜੇ ਇਹ ਗੱਡੀ ਨੋਵਾ ਤੇ ਨਾ ਡੇਢ ਕਿਲਾ ਤੇ ਗੱਡੀ ਨੋਵਾ ਨਾਲ ਵਿਰਸਾ ਸਿੰਘ ਬਲਟੋਵਾ ਪਰ ਮੇਰੇ ਖਿਆਲ ਨਾਲ ਤੂੰ ਬਲਟੋਏ ਪਿੰਡ ਦਾ ਵੀ ਨਾਮ ਬਦਨਾਮ ਕਰਨ ੜਿਆ ਤੇਰਾ ਨਾਮ ਸੁਣ ਕੇ ਉਹ ਗੋਆ ਹੋਣਾ ਚਾਹੀਦਾ ਸਭ ਤੋਂ ਵੱਧ ਬਦਬੂਨ ਤੂੰ ਮਾਰਨ ੜਿਆ ਇਸ ਵੇਲੇ ਇਸ ਕਰਕੇ ਮੈਂ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਤੋਂ ਸੁਚੇਤ ਰਹਿਣ ਤੇ ਆਪਣੇ ਰੰਗਰੇਟੇ ਸਮਾਜ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਕਿ ਇਹੋ ਜਿਹੇ ਬੰਦੇ ਦਾ ਮੂੰਹ ਤੋੜ ਕੇ ਜਵਾਬ ਦਿਆ ਕਰੋ ਮੂੰਹ ਤੋੜ ਕੇ ਜਵਾਬ ਦਿਆ ਕਰੋ ਜੇ ਕਿਤੇ ਮਿਲਦਾ ਤੇਨੂੰ ਗੁੱਟੋਂ ਫੜ ਕੇ ਧੌਣੋਂ ਫੜ ਕੇ ਜਵਾਬ ਲਓ ਇਹਦੇ ਕੋਲ ਕਿ ਤੂੰ ਹੁੰਦਾ ਕੌਣਾ ਨਗਰੇਟਿਆਂ ਨੂੰ ਟਾਰਗੇਟ ਕਰਨ ਵਾਲਾ ਅਸੀਂ ਤੇਰੇ ਸਿਰ ਤੇ ਬੈਠੇ ਆ ਕਿ ਜਾਂ ਤੇਰੇ ਕਰਕੇ ਸਿੱਖੀ ਚਾਉਣਾ ਵਾ ਜੇ ਕੋ ਲਾਲਚਵਾਦ ਛੱਡਦੇ ਵੀ ਹੋਣਗੇ ਨਾ ਸਿੱਖੀ ਛੱਡ ਕੇ ਗਏ ਹੋਣਗੇ ਤੇ ਤੁਹਾਡੇ ਵਰਗੇ ਨੇ ਗਰੰਟੀਆਂ ਦਿੱਤੀਆਂ ਨੇ ਤੁਹਾਡੇ ਵਰਗਿਆਂ ਨੇ ਦਿੱਤੀਆਂ ਨੇ ਕਿੱਲੇ ਤੇ ਕਿੱਲੇ ਪੈਲ ਇਸ ਕਰਕੇ ਮੇਰੇ ਵੀਰ ਤੂੰ ਆਪਨੇ ਆਪ ਦੇ ਵਿੱਚ ਰਹਿ ਠੀਕ ਹੈ ਤੈਨੂੰ ਰਗਰੇਟਿਆਂ ਦੇ ਉੱਪਰ ਕਿੰਤੂ ਪਰੰਤੂ ਕਰਨ ਦਾ ਕੋਈ ਹੱਕ ਨਹੀਂ ਹੈਗਾ ਸੋ ਇੰਨੀਆਂ ਗਬਨਤੀਆਂ ਕਬੂਲ ਕਰਨੀਆਂ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਜੀ